ਮੇਰਾ ਨਾਮ ਸਤਪਾਲ ਸੋਖੀ ਹੈ ਜੀ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸੈਨੇਟ ਮੈਂਬਰ ਹਾਂ ਜੀ।
ਹਾਂਜੀ, ਅੱਜ ਜਿਹੜੀ ਇਹ ਪੰਜਵੀਂ ਵਾਰੀ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ ਵਾਕਾ ਟਰੋਫੀ।
ਇਹ ਇੱਕ ਬਹੁਤ ਵੱਡੀ ਜਿੱਤ ਹੈ ਜੀ ਪੰਜਾਬ ਵਾਸਤੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਸਤੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਬੱਚਿਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਵੀਂ ਵਾਰ ਮਾਨਯੋਗ ਰਾਸ਼ਟਰਪਤੀ ਜੀ ਨੇ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਇਹ ਟਰੋਫੀ ਦਿੱਤੀ ਹੈ ਕਿ ਇਹ ਜਿਹੜਾ ਖਿਤਾਬ ਹੈ, ਇਹ ਜਿਹੜੀ ਟਰੋਫੀ ਹੈ, ਇਹ ਇੰਡੀਆ ਦੀ ਸਭ ਤੋਂ ਵੱਡੀ ਜਿਹੜੀ ਆ ਮਾਣ ਵਾਲੀ ਗੱਲ ਹੈ, ਸਭ ਤੋਂ ਵੱਡੀ ਟਰੋਫੀ ਹੈ। ਤੇ ਸਿਲਵਰ ਜੁਬਲੀ ਜਿਹੜੀ ਹੈ ਪੰਜਵੀਂ ਵਾਰ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਇਹ ਜਿੱਤ ਕੇ ਲੈ ਕੇ ਆਈ ਹੈ, ਸਾਡੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬ ਦੇ ਸਟੂਡੈਂਟਾਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ।
ਸਪੋਰਟਸ ਦੇ ਖਿਡਾਰੀਆਂ ਵਾਸਤੇ ਕਿੰਨਾ ਕੁ ਵੱਡਾ ਯੋਗਦਾਨ ਮੰਨਦੇ ਹੋ?
ਇਹ ਹੈ ਜੀ ਸਪੋਰਟਸ ਦੇ ਖਿਡਾਰੀਆਂ ਵਾਸਤੇ ਜੀ ਮਾਨਯੋਗ ਖੇਡ ਮੰਤਰੀ ਜਿਹੜੇ ਆ ਕੁਝ ਹੀ ਪਲਾਂ ਦੇ ਵਿੱਚ ਮੀਤ ਹੇਰ ਜੀ ਪਹੁੰਚਣ ਵਾਲੇ ਨੇ, ਉਹ ਬੱਚਿਆਂ ਨੂੰ ਇਨਾਮ ਵੀ ਦੇਣਗੇ, ਮਾਨ ਸਨਮਾਨ ਵੀ ਦੇਣਗੇ, ਕਿਉਂਕਿ ਇਹ ਇੱਕ ਪੰਜਾਬ ਵਾਸਤੇ ਬੜੀ ਵੱਡੀ ਜਿੱਤ ਹੈ। ਲੋਕ ਕਹਿੰਦੇ ਨੇ ਇੱਥੇ ਸਪੋਰਟਸ ਦੇ ਵਿੱਚ ਜਿਹੜੀ ਆ ਉਹ ਪੰਜਾਬ ਪਿੱਛੇ ਆ। ਇਹ ਇਸ ਚੀਜ਼ ਦਾ ਸਬੂਤ ਹੈ ਕਿ ਸਿਲਵਰ ਜੁਬਲੀ ਪੰਜਵੀਂ ਵਾਰ ਜਿਹੜੀ ਹੈ ਇਹ ਟਰੋਫੀ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਮਿਲੀ ਹੈ।
ਵੀਸੀ ਜਸਪਾਲ ਸਿੰਘ ਸੰਧੂ ਦੇ ਜਦੋਂ ਦੇ ਆਏ ਨੇ, ਉਹਨਾਂ ਨੇ ਖੁਦ ਜਿਹੜੇ ਆਪਣੇ ਟੈਨਿਓਰ 'ਚ ਤੀਸਰੀ ਵਾਰੀ ਇਹ ਹਾਸਲ ਕਰ ਲਈ ਹੈ।
ਇਹ ਮਾਨਯੋਗ ਜਸਪਾਲ ਸਿੰਘ ਜਿਹੜੇ ਸਾਡੇ ਵਾਈਸ ਚਾਂਸਲਰ, ਬਹੁਤ ਕਾਬਲ ਜਿਹੜੇ ਆ ਸਾਡੇ ਡਾਕਟਰ ਸਾਹਿਬ ਵਾਈਸ ਚਾਂਸਲਰ ਨੇ। ਸਿਰਫ ਇਹੋ ਹੀ ਨਹੀਂ ਆ, ਇਹ ਇੰਡੀਆ ਦੀ ਵਿੱਚ ਨੰਬਰ 1 ਰੈਂਕ ਦੇ ਵਿੱਚ ਆ ਉਹ ਯੂਨੀਵਰਸਿਟੀ ਆ। ਇਹ ਨੈਕ ਰੈਂਕ ਜਿਹੜਾ ਇੰਡੀਆ ਦਾ ਸਭ ਤੋਂ ਵਧੀਆ ਰੈਂਕ ਹੁੰਦਾ ਸਾਡੀਆਂ ਯੂਨੀਵਰਸਿਟੀਆਂ ਦੇ ਸਾਰੇ ਉਹ ਇਹਨਾਂ ਨੂੰ ਦਿੰਦੇ ਨੇ, ਉਹਦੇ ਵਿੱਚ ਵੀ ਨੰਬਰ 1 ਯੂਨੀਵਰਸਿਟੀ ਹੈ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ। ਉਹ ਵੀ ਸਰਦਾਰ ਜਸਪਾਲ ਸਿੰਘ ਦੀ ਦੇਣ ਹੈ ਕਿ ਉਹਨਾਂ ਨੇ ਏਡੀ ਵੱਡੀ ਜਿਹੜਾ ਰੈਂਕ ਜਿਹੜਾ ਉਹ ਲੈ ਕੇ ਦਿੱਤਾ ਹੈ।
ਬੱਚਿਆਂ ਦਾ ਤੋਹਫਾ ਆ, ਯੂਨੀਵਰਸਿਟੀ ਵਾਸਤੇ ਬੜੀ ਤਕੜੀ ਉਪਲਬਧੀ ਆ ਜੀ। ਇਹ 25ਵੀਂ ਵਾਰੀ, ਟੋਟਲ 25 ਵਾਰੀ ਕਿਸੇ ਇੱਕ ਟਰੋਫੀ ਨੂੰ ਕਬਜ਼ਾ ਕਰਕੇ ਰੱਖਣਾ ਅਤੇ ਜਦੋਂ ਤੁਸੀਂ ਰਾਸ਼ਟਰਪਤੀ ਭਵਨ 'ਚ ਜਾਓ ਤੇ ਉਹ ਤੁਹਾਨੂੰ ਪਹਿਲਾਂ ਹੀ ਕਹਿ ਦੇਣ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜੇ, ਕਿ ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਆ ਕਿ ਜੇ ਇਸ ਟਰੋਫੀ ਨੂੰ ਕੋਈ ਜਿੱਤ ਸਕਦਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿੱਤ ਸਕਦੀ ਆ। ਤੇ 25 ਸਾਲ, 25ਵੀਂ ਵਰ੍ਹੇਗੰਢ ਸਿਲਵਰ ਜੁਬਲੀ ਦੇ ਤੌਰ ਤੇ ਬੱਚਿਆਂ ਦੇ ਵਿੱਚ ਖੁਸ਼ੀ ਆ, ਸਟਾਫ ਮੈਂਬਰ ਦੇ ਵਿੱਚ ਖੁਸ਼ੀ ਆ। ਸਾਡੇ ਮਾਨਯੋਗ ਵਾਈਸ ਚਾਂਸਲਰ ਜੀ ਜਿਹੜੀਆਂ ਉਹਨਾਂ ਨੇ ਪਾਲਿਸੀਆਂ ਸਪੋਰਟਸ ਪ੍ਰਤੀ ਬਣਾਈਆਂ ਨੇ, ਸਾਡੇ ਰਜਿਸਟਰਾਰ ਸਾਹਿਬ ਨੇ, ਡੀਨ ਅਕੈਡਮਿਕ ਲਾ ਲਓ, ਸਾਰੀ ਐਡਮਿਨਿਸਟ੍ਰੇਸ਼ਨ, ਪ੍ਰਿੰਸੀਪਲ ਸਾਡੇ ਕਾਲਜਾਂ ਦੇ, ਐਚਓਡੀ ਸਾਡੇ ਜਿਹੜੇ ਨੇ ਕਾਲਜਾਂ ਦੇ, ਜਿਹੜੀਆਂ ਉਹਨਾਂ ਨੇ ਸਪੋਰਟਸ ਪ੍ਰਤੀ ਜਿਹੜਾ ਆਪਣਾ ਹਾਂ ਪੱਕੀ ਨਾਅਰਾ ਮਾਰਿਆ ਜਿਹੜਾ ਜੀ, ਇਹ ਸਾਰੀ ਉਸ ਚੀਜ਼ ਦੀ ਅਚੀਵਮੈਂਟ ਹੈ ਜੀ।
ਜੀ, ਅੱਜ ਸਰਕਾਰ ਨੇ ਜਿਹੜੇ ਨੇ ਕੋਚਿਸ ਦੀ ਗਿਣਤੀ ਵਧਾਈ ਹੈ, ਭਾਵੇਂ ਫਿਲਹਾਲ ਖੈਰ ਉਹ ਇੰਪਲੀਮੈਂਟ ਬਹੁਤ ਸਹੀ ਤਰੀਕੇ ਨਾਲ ਨਹੀਂ ਹੋ ਸਕਿਆ, ਲੇਕਿਨ ਪੰਜਾਬ ਦੇ ਵਿੱਚ ਜਿਹੜਾ ਟੈਲੈਂਟ ਹੈ ਉਹ ਕਿਤੇ ਨਾ ਕਿਤੇ ਲੁਕਿਆ ਰਹਿ ਗਿਆ ਜਾਂ ਉਹਦੀ ਪਾਲਿਸ਼ ਨਹੀਂ ਹੋ ਸਕੀ। ਇਹਨੂੰ ਕਿਸ ਤਰ੍ਹਾਂ ਸਮਝਦੇ ਹੋ ਗੱਲ ਨੂੰ?
ਦੇਖੋ, ਮੈਂ ਇੱਕੋ ਚੀਜ਼ 'ਚ ਬਲੀਵ ਕਰਦਾ ਜੀ ਕਿ ਆਪਣਾ ਪੰਜਾਬ ਇੱਕ ਰੂਰਲ ਏਰੀਆ ਵਾ, ਜਿਹਦੇ 'ਚ 75% ਤੋਂ ਵੱਧ ਜਿਹੜੇ ਨੇ ਰੂਰਲ ਏਰੀਆ 'ਚ ਬੱਚੇ, ਸਾਡਾ ਰਾਅ ਮਟੀਰੀਅਲ ਰੂਰਲ ਏਰੀਆ ਦੇ ਵਿੱਚ ਨੇ ਜੀ। 25% ਆ, 25% ਦੇ ਵਿੱਚ ਅਸੀਂ ਕਈ ਵਾਰੀ ਸਹੂਲਤਾਂ ਦੇ ਦਿੰਦੇ ਆ, ਪਰ 25 ਜਿਹੜੇ 75% ਨੇ ਉਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਆ। ਹੁਣ ਨਵੀਂ ਜਿਹੜੀ ਪਾਲਿਸੀ ਗਵਰਨਮੈਂਟ ਨੇ ਇੰਪਲੀਮੈਂਟ ਜਾਂ ਕੀਤੀ ਆ ਜਾਂ ਕਰਨ ਜਾ ਰਹੇ ਨੇ, ਉਹਦੇ 'ਚ ਸ਼ਾਇਦ ਨਰਸਰੀਜ਼ ਜਿਹੜੀਆਂ ਨੇ ਉਹ ਪਿੰਡ ਲੈਵਲ ਤੇ ਬਣਾਈਆਂ ਜਾ ਰਹੀਆਂ ਨੇ, ਉਹ 'ਚ ਕੋਚਿਸ ਦੀ ਗਿਣਤੀ ਵੀ ਜਿਹੜੀ ਵਧਾਈ ਜਾਊਗੀ। ਉਹਦਾ ਕੀ ਫਾਇਦਾ ਨਿਕਲ ਕੇ ਆਉਂਦਾ, ਜਿੰਨਾ ਚਿਰ ਕੋਈ ਚੀਜ਼ ਇੰਪਲੀਮੈਂਟ ਨਹੀਂ ਹੋ ਜਾਂਦੀ, ਓਨਾ ਚਿਰ ਉਹਦਾ ਕੀ ਦੱਸਿਆ ਨਹੀਂ ਜਾ ਸਕਦਾ।
ਮੈਨੂੰ ਲੱਗਦਾ ਹਾਲੇ ਰਿਵਾਰਡ ਵੀ ਜਿਹੜਾ ਨਾ ਖਿਡਾਰੀਆਂ ਨੂੰ ਜਿਹੜੀ ਬਾਕੀ ਸਟੇਟ ਦੇ ਬਨਿਸਬਤ ਪੰਜਾਬ ਦੇ ਵਿੱਚ ਘੱਟ ਦੇਖਣ ਨੂੰ ਮਿਲ ਰਿਹਾ।
ਦੇਖੋ, ਇਹ ਆਪੋ ਆਪਣੇ ਸਟੇਟ ਟੂ ਸਟੇਟ ਪਾਲਿਸੀਜ਼ ਨੇ ਜੀ। ਸਟੇਟ ਕੀ ਕਰਦੀ, ਸਾਡੀ ਯੂਨੀਵਰਸਿਟੀ ਜਿਹੜੀ ਆ, ਅਸੀਂ ਤੇ ਮਾਣ ਸਤਿਕਾਰ ਜਿੰਨਾ ਵੀ ਇੱਕ ਸਾਡੇ ਸ਼ੂਟਰਸ ਨੇ ਜਾਂ ਓਲੰਪਿਕ ਖੇਡ ਕੇ ਆਏ ਨੇ, ਏਸ਼ੀਅਨ ਗੇਮਸ ਖੇਡ ਕੇ ਆਏ। ਤੁਸੀਂ ਵੇਖਿਆ 19 ਬੱਚਿਆਂ ਨੇ ਏਸ਼ੀਅਨ ਗੇਮਸ ਦੇ ਵਿੱਚ ਪਾਰਟਿਸਿਪੇਟ ਕੀਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿਸ 'ਚੋਂ 12 ਮੈਡਲ ਨੇ ਤੇ 50 ਦੇ ਕਰੀਬ ਬੱਚਿਆਂ ਨੇ ਵਰਲਡ ਯੂਨੀਵਰਸਿਟੀ ਗੇਮਸ ਜਿਹੜੀਆਂ ਚਾਈਨਾ ਦੇ ਵਿੱਚ ਹੋਈਆਂ ਸੀ, ਉਹ 'ਚ ਪਾਰਟਿਸਿਪੇਟ ਕੀਤਾ ਸੀ, ਉਹਦੇ 'ਚ ਵੀ 13 ਮੈਡਲ ਸੀਗੇ ਸਾਡੀ ਯੂਨੀਵਰਸਿਟੀ ਦੇ। ਯੂਨੀਵਰਸਿਟੀ ਮੋਟੀਵੇਟ ਕਰ ਰਹੀ ਆ, ਪ੍ਰਾਈਜ਼ ਮਨੀ ਵੀ ਦੇ ਰਹੀ ਆ, ਕੈਸ਼ ਅਵਾਰਡ ਦੇ ਰਹੀ ਆ। 2.5 ਕਰੋੜ ਦੇ ਕਰੀਬ ਕੈਸ਼ ਅਵਾਰਡ ਅਸੀਂ ਜਿਹੜਾ ਇੰਟਰ ਯੂਨੀਵਰਸਿਟੀ ਇੰਟਰਨੈਸ਼ਨਲ ਬੱਚਿਆਂ ਨੂੰ ਅਸੀਂ ਖੇਲੋ ਇੰਡੀਆ ਦੇ ਵਿੱਚ ਡਿਸਟ੍ਰੀਬਿਊਟ ਕੀਤਾ। ਬੱਚੇ ਬਹੁਤ ਖੁਸ਼ ਨੇ। ਬੱਚੇ ਅੱਜ ਕੱਲ੍ਹ ਕੀ ਚਾਹੁੰਦੇ? ਬੱਚੇ ਚਾਹੁੰਦੇ ਨੇ ਵੀ ਸਾਨੂੰ ਥੋੜ੍ਹਾ ਮੋਟੀਵੇਟ ਕੀਤਾ ਜਾਵੇ। ਵੇਖੋ, ਐਗਜ਼ਾਮ ਦੀ ਸਹੂਲਤ ਕਿੱਡੀ ਵਧੀਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਦਿੱਤੀ ਆ ਕਿ ਜਦੋਂ ਬੱਚਾ ਸਪੋਰਟਸ ਤੋਂ ਅਵੇਲੇਬਲ ਹੋਵੇ, ਜਦੋਂ ਉਹਦੇ ਕੋਲ ਟਾਈਮ ਹੋਵੇ, ਉਦੋਂ ਆ ਕੇ ਸਾਡੇ ਕੋਲ ਆਪਣਾ ਐਗਜ਼ਾਮ ਦੇ ਲੇ। ਕਿਉਂਕਿ ਮੈਂ ਸਪੋਰਟਸ ਵਾਲੇ ਬੱਚਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਇਕੱਲੀ ਸਪੋਰਟਸ ਦੇ ਨਾਲ ਨਹੀਂ, ਪੜ੍ਹਨਾ ਵੀ ਬੜਾ ਜ਼ਰੂਰੀ ਆ। ਜਿੰਨਾ ਚਿਰ ਉਹਨਾਂ ਦੀ ਗ੍ਰੈਜੂਏਸ਼ਨ ਨਹੀਂ ਹੋਊਗੀ, ਓਨਾ ਚਿਰ ਉਹ ਕਿਤੇ ਅਗਾਂਹ ਚੰਗੀ ਜੌਬ ਤੇ ਵੀ ਨਹੀਂ ਜਾ ਸਕਣਗੇ ਜੀ। ਮੇਰੀ ਤਾਂ ਸਾਰੇ ਇਹੋ ਬੇਨਤੀ ਬੱਚਿਆਂ ਨੂੰ ਜੀ।
ਸਰ, ਇੱਕ ਤੁਹਾਡੇ ਸਟੂਡੈਂਟ ਨੂੰ ਅਰਜਨ ਅਵਾਰਡ ਵੀ ਸ਼ਾਇਦ ਮਿਲਣ ਜਾ ਰਿਹਾ, ਉਹ ਕੀ ਹੈ, ਉਹਦੇ ਕਿਹੜੀ
ਹਾਂਜੀ, ਐਸ਼ਵਰਿਆ ਪ੍ਰਤਾਪ ਤੋਮਰ ਹੈ ਜੀ, ਉਹਨੂੰ ਅਰਜੁਨ ਅਵਾਰਡ ਮਿਲਿਆ ਆ 9 ਤਰੀਕ ਨੂੰ। ਉਹ ਸ਼ੂਟਿੰਗ ਦੇ ਵਿੱਚ ਆ, ਉਹਨੇ ਵਰਲਡ ਰਿਕਾਰਡ ਵੀ ਕੀਤਾ, ਏਸ਼ੀਅਨ ਗੇਮ ਦੇ ਵਿੱਚ ਵੀ ਮੈਡਲ ਨੇ ਤੇ ਵਰਲਡ ਯੂਨੀਵਰਸਿਟੀ ਦੇ ਵਿੱਚ ਵੀ ਮੈਡਲ ਨੇ ਉਹਦੇ ਹੈਗੇ ਨੇ ਜੀ।
ਤੇ ਤੁਸੀਂ ਕੀ
ਇਸ ਦੇ ਨਾਲ ਇੱਕ ਲੜਕੀ ਸਾਡੀ ਕੈਨੋ ਦੇ ਵਿੱਚ ਆ ਜੀ, ਪੈਰਾ ਕੈਨੋ ਦੇ ਵਿੱਚ, ਉਹ ਵੀ HMV ਦੇ ਵਿੱਚ ਐਡਮਿਸ਼ਨ ਆ ਉਹਦੀ। ਉਹਦਾ ਵੀ ਮੈਂ ਤੁਹਾਨੂੰ ਨਾਂ ਦੱਸਦਾ ਆ, ਉਹਨੂੰ ਵੀ ਅਰਜੁਨ ਅਵਾਰਡ ਮਿਲਿਆ। ਸਾਨੂੰ ਕੱਲ੍ਹ ਜਦੋਂ ਉੱਥੇ ਮਿਲੀ ਆ ਲੜਕੀ, ਉਦੋਂ ਸਾਨੂੰ ਉਹਦਾ ਪਤਾ ਲੱਗਾ ਆ। ਮੈਂ ਇੱਕ ਮਿੰਟ 'ਚ ਤੁਹਾਨੂੰ ਉਹਨਾਂ ਦਾ।
ਢਿੱਲੋਂ ਸਾਹਿਬ, ਜਿਹੜੇ ਨੌਜਵਾਨ ਨਸ਼ਿਆਂ 'ਚ ਡੁੱਬ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਜੇ ਪਾਲਿਸੀਜ਼ ਚੰਗੀਆਂ ਸਪੋਰਟਸ ਲਈ ਬਣ ਜਾਣ, ਚੰਗੀਆਂ ਸਪੋਰਟਸ ਲਈ ਪਾਲਿਸੀਜ਼ ਬਣ ਜਾਣ, ਜਿਹੜਾ ਨੌਜਵਾਨਾਂ ਦਾ ਜਾਂ ਬੱਚਿਆਂ ਦਾ ਜਿਹੜਾ ਇੱਕ ਵਿਹਲਾ ਟਾਈਮ ਕਹਿ ਲਓ, ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਜੇ ਉਹਨੂੰ ਡਿਵਰਟ ਕਰਕੇ ਤੇ ਸਪੋਰਟਸ ਦੇ ਵਿੱਚ ਲਿਆਂਦਾ ਜਾਵੇ, ਗਰਾਊਂਡ ਦੇ ਵਿੱਚ ਉਹਨਾਂ ਨੂੰ ਡਿਵਰਟ ਕੀਤਾ ਜਾਵੇ। ਵੇਖੋ, ਖਾਲੀ ਦਿਮਾਗ ਸ਼ੈਤਾਨ ਦਾ ਘਰ ਕਹਿ ਦਿੰਦੇ ਕਹਾਵਤ ਆ। ਜੇ ਉਹਨੂੰ ਉਸ ਖਾਲੀ ਸਮੇਂ ਨੂੰ ਗਰਾਊਂਡਾਂ ਦੇ ਵਿੱਚ ਲਿਆ ਕੇ ਉਹਦਾ ਇੰਟਰਸਟ ਉਹਨਾਂ ਦਾ ਉਸ ਚੀਜ਼ ਵੱਲ ਪੈਦਾ ਕਰ ਦਿੱਤਾ ਜਾਵੇ ਤੇ ਮੈਂ ਸਮਝਦਾ ਕੋਈ ਬੱਚਾ ਨਸ਼ੇ ਵੱਲ ਨਹੀਂ ਜਾਊਗਾ। ਬਾਕੀ ਪੰਜਾਬ ਨੂੰ ਉੱਦਾਂ ਵੀ ਬਦਨਾਮ ਕਰਨ ਵਾਸਤੇ ਵੀ ਕਈ ਚੀਜ਼ਾਂ ਕਰਦੀਆਂ ਦੂਜੀਆਂ ਬਾਹਰਲੀਆਂ ਕੰਟਰੀਆਂ, ਕੈਨੇਡਾ, ਅਮਰੀਕਾ ਦੇ ਵਿੱਚ ਥੋੜ੍ਹਾ ਨਸ਼ਾ ਜੀ।
ਜਾਂ ਹੋਰ ਇੰਡੀਆ ਦੀਆਂ ਸਟੇਟਾਂ 'ਚ ਥੋੜ੍ਹਾ ਨਸ਼ਾ, ਪੰਜਾਬ ਨੂੰ ਇੱਕ ਜਾਣਬੁੱਝ ਕੇ ਵਾਰੀ ਟਾਰਗੇਟ ਵੀ ਕੀਤਾ ਜਾਂਦਾ ਜੀ। ਇਸ ਕਰਕੇ ਮੇਰੀ ਤੇ ਬੇਨਤੀ ਸਾਰੇ ਪਲੇਅਰਸ ਨੂੰ, ਸਾਰੇ ਯੰਗਸਟਰ ਨੂੰ ਇਹੋ ਹੀ ਆ ਵੀ ਨਸ਼ੇ ਤੋਂ ਦੂਰ ਰਹੋ, ਗੇਮਾਂ ਕਰੋ। ਪੇਰੈਂਟਸ ਨੂੰ ਖਾਸ ਕਰਕੇ ਬੇਨਤੀ ਹੈ, ਕਈ ਵਾਰੀ ਪੇਰੈਂਟਸ ਨੂੰ ਇਹ ਗੱਲ ਕਹੀਦੀ ਆ ਕਿ ਤੁਸੀਂ ਬੱਚਿਆਂ ਨੂੰ ਸਪੋਰਟਸ ਵੱਲ ਪਾਓ, ਉਹ ਕਹਿੰਦੇ ਸਾਡਾ ਬੱਚਾ ਇੰਟਰਸਟ ਨਹੀਂ ਲੈਂਦਾ। ਪਰ ਮੈਂ ਇੱਕ ਬੇਨਤੀ ਕਰਾਂਗਾ ਵੀ ਕਿਹੜਾ ਬੱਚਾ ਸਕੂਲ ਜਾਣ ਨੂੰ ਛੋਟਾ ਬੱਚਾ ਇੰਟਰਸਟ ਲੈਂਦਾ? ਅਸੀਂ ਸਵੇਰੇ ਨਵਾ ਧਵਾ ਕੇ ਉਹਨੂੰ ਜੂਡੋ ਫੜ ਕੇ ਤੇ ਗੱਡੀ 'ਚ ਬਿਠਾ ਕੇ, ਟੈਂਪੂਆਂ 'ਚ ਬਿਠਾ ਕੇ ਸਕੂਲੇ ਭੇਜਦੇ ਹਾਂ। ਜੇ ਸਾਡੇ ਪੇਰੈਂਟਸ ਇਸ ਚੀਜ਼ ਨੂੰ ਕਰਨਾ ਸ਼ੁਰੂ ਕਰ ਦੇਣ, ਉਹਨਾਂ ਨੂੰ ਗਰਾਊਂਡ ਦੇ ਵਿੱਚ ਧੱਕੇ ਨਾਲ ਲਿਆਉਣਾ ਸ਼ੁਰੂ ਕਰ ਦੇਣ, ਔਰ ਬੱਚੇ ਦਾ ਆਪਣੇ ਆਪ ਇੰਟਰਸਟ ਪੈਦਾ ਹੋ ਜਾਣਾ। ਉਹ ਕਿਤੇ ਨਾ ਕਿਤੇ ਰਾਅ ਮਟੀਰੀਅਲ ਨਿਕਲ ਕੇ ਤੇ ਇੰਡੀਆ ਵਾਸਤੇ, ਸਾਡੇ ਪੰਜਾਬ ਵਾਸਤੇ ਇੱਕ ਬਹੁਤ ਹੀ ਤਰੱਕੀ ਸਪੋਰਟਸ ਵਿੱਚ ਕਰਾ ਸਕਦੇ ਨੇ।
ਠੀਕ ਹੈ।
ਬਿਲਕੁਲ।
ਬਹੁਤ ਮਿਹਰਬਾਨੀ।
ਠੀਕ ਹੈ।
ਹਾਂਜੀ।
ਕੀ ਤੁਸੀਂ ਗੇਮ ਕਿਹੜੀ ਖੇਡਦੇ ਹੋ?
ਮੈਂ ਰਗਬੀ ਦੀ ਪਲੇਅਰ ਹਾਂ।
ਅੱਛਾ, ਤੁਸੀਂ ਗਏ ਸੀ ਉੱਥੇ ਨਾਲ?
ਹਾਂਜੀ।
ਕਿੱਦਾਂ ਦਾ ਲੱਗਾ, ਪੰਜਵੀਂ ਵਾਰੀ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ?
ਬਹੁਤ 25 ਵਾਰੀ ਆਪਣੀ ਮਨਾਈ ਜਾ ਰਹੀ ਹੈ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਸ ਯੂਨੀਵਰਸਿਟੀ ਦਾ ਹਿੱਸਾ ਹੈ। ਸਾਡੀ ਯੂਨੀਵਰਸਿਟੀ ਦਾ ਪੂਰੇ ਇੰਡੀਆ 'ਚ ਨਾਮ ਹੈ, ਫਸਟ ਨੰਬਰ 'ਤੇ ਆਈ ਹੈ। ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮਨਜੋਤ ਕੌਰ।
ਹਾਂਜੀ, ਕੀ ਕਰਦੇ ਹੋ ਤੁਸੀਂ?
ਮੈਂ ਸਪੋਰਟਸ ਦੀ ਹਾਂ।
ਕਿਹੜੇ ਕਿਹੜੇ ਗੇਮ ਖੇਡਦੇ ਹੋ?
Kayaking, canoeing.
ਅੱਛਾ, ਹਾਂਜੀ।
Kayaking, canoeing, water sports.
Water sports, ਠੀਕ ਹੈ।
ਹਾਂਜੀ।
ਤਾਂ ਤੁਸੀਂ ਇੱਥੇ ਪਾਰਟਿਸਿਪੇਟ ਕੀਤਾ ਸੀ ਕਿਸੇ ਗੇਮ ਤੇ?
ਬਿਲਕੁਲ, ਆਲ ਇੰਡੀਆ 'ਚ ਮੈਡਲ ਆ।
ਅੱਛਾ ਜੀ, ਤੁਹਾਡਾ ਮੈਡਲ ਆਲ ਇੰਡੀਆ 'ਚ ਮੈਡਲ ਹੈ।
ਹਾਂਜੀ। ਹਾਂਜੀ।
ਤੇ ਕਿਸ ਤਰ੍ਹਾਂ ਤੁਹਾਡੇ ਪੇਰੈਂਟਸ ਨੇ ਤੁਹਾਡੀ ਹੈਲਪ ਕੀਤੀ ਜਾਂ ਤੁਹਾਡੀ ਆਪਣੇ ਆਪ ਗਈ ਜਾਂ ਟੀਚਰਸ ਨੇ ਕਿੱਦਾਂ ਹੈਲਪ ਕੀਤੀ ਤੁਹਾਡੀ?
ਮੇਰੇ ਟੀਚਰਸ ਵੀ ਬਹੁਤ ਅੱਛੇ ਨੇ। HMP college ਦੀ ਮੈਂ ਸਟੂਡੈਂਟ ਆ ਔਰ ਮੇਰੇ ਪੇਰੈਂਟਸ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ।
ਅੱਛਾ ਜੀ, ਤੇ ਹੁਣ ਅੱਗੇ ਅੱਗੇ ਕੀ ਜਿਹੜਾ ਹੈਗਾ ਪਲਾਨ ਨੇ ਆਪਣੇ?
ਹਾਂਜੀ। ਕੁਛ ਨਹੀਂ, ਬਸ ਪੰਜਾਬ ਨੂੰ ਬਹੁਤ ਸਾਰੇ ਮੈਡਲ ਦੇਵਾਂਗੇ ਔਰ ਆਪਣਾ ਨਾਮ ਰੋਸ਼ਨ ਕਰਾਂਗੇ।
ਓਲੰਪਿਕਸ ਦੇ ਵਿੱਚ?
ਯੈਸ।
ਓਲੰਪਿਕਸ ਵਿੱਚ ਜਾਣ ਦਾ।
ਹਾਂਜੀ, ਓਕੇ ਜੀ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ, ਨਜ਼ਦੀਕ ਸੰਧੂ ਧਰਮਕੰਡਾ, ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.